ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਦੀ ਸਬਜ਼ੀ ਆਪਾਂ ਅਨੋਖੇ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਚਲੋ ਫਿਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਵਾਸਤੇ ਤੇ ਭਿੰਡੀਆਂ ਆਪਾਂ ਲੈ ਲਈਆਂ ਹੈਗੀਆਂ ਤੇ ਭਿੰਡੀਆਂ ਬਿਲਕੁਲ ਕੱਚੀਆਂ ਹੈਗੀਆਂ ਤੇ ਇਹਨਾਂ ਨੂੰ ਪਾਣੀ ਦੇ ਨਾਲ ਧੋ ਕੇ ਤੇ ਸੁਕਾ ਲਿਆ ਗਾ। ਤੇ ਹੁਣ ਆਪਾਂ ਭਿੰਡੀਆਂ ਨੂੰ ਚੀਰ ਲਾਂਗੇ। ਇਸ ਤਰ੍ਹਾਂ ਆਪਾਂ ਹੁਣ ਇਹਨਾਂ ਦੀ ਡੰਡੀ ਹਟਾ ਦਾਂਗੇ। ਤੇ ਹੁਣ ਬਾਹਲੇ ਵੱਡੇ ਪੀਸ ਨਹੀਂ ਆਪਾਂ ਕੱਟਣੇ ਭਿੰਡੀ ਦੇ, ਐਡੇ ਐਡੇ ਪੀਸ ਕੱਟਣੇ ਆਪਾਂ ਭਿੰਡੀ ਦੇ। ਇਸੇ ਤਰ੍ਹਾਂ ਆਪਾਂ ਸਾਰੀਆਂ ਭਿੰਡੀਆਂ ਕੱਟ ਕੇ ਤਿਆਰ ਕਰ ਲਾਂਗੇ। ਹਾਂਜੀ, ਸਾਰੀਆਂ ਆਪਾਂ ਭਿੰਡੀਆਂ ਹੁਣ ਚੀਰ ਲਈਆਂ ਆਂ ਤੇ ਇੱਕ ਚਮਚਾ ਆਪਾਂ ਪਾ ਦਾਂਗੇ ਸਰੋਂ ਦਾ ਤੇਲ ਭਿੰਡੀਆਂ ਦੇ ਵਿੱਚ, 2 ਕੁ ਚਮਚਾ ਆਪਾਂ ਪਾ ਦਾਂਗੇ ਵੇਸਣ ਦੇ ਤੇ ਥੋੜਾ ਜਿਹਾ ਆਪਾਂ ਨਮਕ ਪਾ ਦਾਂਗੇ, ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਤੇ ਥੋੜੀ ਜਿਹੀ ਪਾ ਦਾਂਗੇ ਕਲਰ ਵਾਸਤੇ ਹਲਦੀ। ਹੁਣ ਆਪਾਂ ਸਾਰੀਆਂ ਭਿੰਡੀਆਂ ਦੇ ਵਿੱਚ ਮਸਾਲਾ ਤੇ ਵੇਸਣ ਮਿਕਸ ਕਰ ਦਾਂਗੇ। ਹਾਂਜੀ, ਮਸਾਲਾ ਤੇ ਵੇਸਣ ਭਿੰਡੀਆਂ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਚੱਲਦੇ ਹਾਂ ਆਪਾਂ ਗੈਸ ਨਹੀਂ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ 2 ਕੁ ਚਮਚ ਆਪਾਂ ਸਰੋਂ ਦੇ ਤੇਲ ਪਾ ਕੇ ਤੇ ਗਰਮ ਕਰ ਲਿਆ। ਹੁਣ ਆਪਾਂ ਭਿੰਡੀਆਂ ਪਾ ਦਾਂਗੇ ਕੜਾਹੀ ਦੇ ਵਿੱਚ ਤੇ ਭਿੰਡੀਆਂ ਨੂੰ ਆਪਾਂ 2 ਕੁ ਮਿੰਟ ਵਾਸਤੇ ਫਰਾਈ ਕਰ ਲਾਂਗੇ ਤੇ ਗੈਸ ਆਪਾਂ ਇੱਕ ਵਾਰੀ ਤੇਜ਼ ਹੀ ਰੱਖਾਂਗੇ। ਹਾਂਜੀ, ਭਿੰਡੀਆਂ ਨੂੰ ਆਪਾਂ 2 ਕੁ ਮਿੰਟ ਵਾਸਤੇ ਫਰਾਈ ਕਰ ਲਿਆ। ਤੁਸੀਂ ਦੇਖ ਸਕਦੇ ਬਿਲਕੁਲ ਵੀ ਲਾਲਾਂ ਜਿਹੀਆਂ ਨਹੀਂ ਬਣੀਆਂ ਭਿੰਡੀਆਂ ਦੀਆਂ। ਇਸ ਤਰੀਕੇ ਹੁਣ ਆਪਾਂ ਗੈਸ ਕਰਤਾ ਬੰਦ। ਭਿੰਡੀਆਂ ਨੂੰ ਆਪਾਂ ਹੁਣ ਉਸੇ ਭਾਂਡੇ ਦੇ ਵਿੱਚ ਕੱਢ ਲਾਂਗੇ ਤੇ ਭਿੰਡੀਆਂ ਨੂੰ ਹੁਣ ਆਪਾਂ ਸਾਈਡ ਤੇ ਰੱਖ ਦਾਂਗੇ। ਹਾਂਜੀ, ਤੜਕੇ ਵਾਸਤੇ ਲੈਤੇ ਆਪਾਂ 2 ਪਿਆਜ਼, 2 ਟਮਾਟਰ, 2 ਹਰੀਆਂ ਮਿਰਚਾਂ, ਥੋੜਾ ਜਿਹਾ ਆਪਾਂ ਅਦਰਕ ਤੇ ਥੋੜੀਆਂ ਜਿਹੀਆਂ ਲਸਣ ਦੀਆਂ ਗੰਢੀਆਂ। ਹੁਣ ਆਪਾਂ ਇਹਨਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਹਾਂਜੀ, ਪਿਆਜ਼ ਦਾ, ਲਸਣ ਦਾ, ਅਦਰਕ ਦਾ ਪੇਸਟ ਵੀ ਬਣਾ ਲਿਆ ਹੈਗਾ ਤੇ ਟਮਾਟਰਾਂ ਦਾ ਵੀ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਹਾਂਜੀ, ਫਿਰ ਤੋਂ ਆਪਾਂ ਉਹੀ ਕੜਾਹੀ ਰੱਖਤੀ ਹੈ ਗੈਸ ਦੇ ਉੱਪਰ ਤੇ ਇਸੇ ਕੜਾਹੀ 'ਚ ਆਪਾਂ ਹੁਣ 2-3 ਚਮਚ ਪਾ ਦਾਂਗੇ ਸਰੋਂ ਦਾ ਤੇਲ। ਤੇਲ ਗਰਮ ਹੋ ਗਿਆ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਹਿੰਗ ਫਲੇਵਰ ਵਾਸਤੇ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਜੀਰੇ ਨੂੰ ਆਪਾਂ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਪਿਆਜ਼ ਦਾ ਪੇਸਟ। ਤੇ 2-3 ਮਿੰਟ ਵਾਸਤੇ ਆਪਾਂ ਪਿਆਜ਼ ਨੂੰ ਵੀ ਭੁੰਨ ਲਾਂਗੇ। ਪਿਆਜ਼ ਨੂੰ ਆਪਾਂ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਟਮਾਟਰਾਂ ਦਾ ਪੇਸਟ। ਤੇ ਹੁਣ ਆਪਾਂ ਨਾਲ ਦੀ ਨਾਲ ਹੀ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਹਲਦੀ, ਅੱਧਾ ਕੁ ਚਮਚ ਪਾ ਦਾਂਗੇ ਧਨੀਆ ਪਾਊਡਰ, ਨਮਕ ਪਾਵਾਂਗੇ ਸਵਾਦ ਅਨੁਸਾਰ। ਹੁਣ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਹੁਣ 2-3 ਮਿੰਟ ਵਾਸਤੇ ਟਮਾਟਰ ਨੂੰ ਤੇ ਮਸਾਲਿਆਂ ਨੂੰ ਭੁੰਨ ਲਾਂਗੇ।
ਹੁਣ ਅੱਧਾ ਕੁ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਕੁ ਚਮਚ ਪਾ ਦਾਂਗੇ ਅਮਚੂਰ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਹੁਣ ਇਹਨਾਂ ਮਸਾਲਿਆਂ ਨੂੰ ਵੀ ਆਪਾਂ ਹੁਣ Gravy ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਸਾਲਿਆਂ ਨੂੰ ਵੀ 2-3 ਮਿੰਟ ਵਾਸਤੇ ਭੁੰਨ ਲਿਆ ਗਾ। ਹੁਣ ਅੱਧੀ ਕੌਲੀ ਹੈਗੀ ਆ ਦਹੀਂ, ਦਹੀਂ ਨੂੰ ਵੀ ਆਪਾਂ ਐਡ ਕਰਾਂਗੇ। ਦਹੀਂ ਫਰੈਸ਼ ਹੈਗੀ ਆ, ਦਹੀਂ ਦੀ ਥਾਂ ਤੇ ਤੁਸੀਂ ਮਲਾਈ ਵੀ ਐਡ ਕਰ ਸਕਦੇ ਆ। ਤੇ ਦਹੀਂ ਨੂੰ ਵੀ ਆਪਾਂ 2-3 ਮਿੰਟ ਵਾਸਤੇ ਪਕਾ ਲਾਂਗੇ। ਹਾਂਜੀ, ਦਹੀਂ ਨੂੰ ਵੀ ਆਪਾਂ 2-3 ਮਿੰਟ ਵਾਸਤੇ ਪਕਾ ਲਿਆ ਗਾ ਤੇ ਹੁਣ ਆਪਾਂ Gravy ਵਾਸਤੇ ਪਾ ਦਾਂਗੇ ਇੱਕ ਗਲਾਸ ਪਾਣੀ। ਬਾਕੀ ਜਿਸ ਹਿਸਾਬ ਨਾਲ ਆਪਾਂ Gravy ਰੱਖਣੀ ਉਸ ਹਿਸਾਬ ਨਾਲ ਆਪਾਂ ਪਾਣੀ ਪਾ ਲੈਣਾ ਗਾ। ਤੇ ਹੁਣ ਮੈਂ ਇੱਕ ਗਲਾਸ ਪਾਣੀ ਦਾ ਪਾ ਲਿਆ ਗਾ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਇੱਕ ਉਬਾਲ ਦੇ ਆਉਣ ਦੇਵਾਂਗੇ ਹਲਕਾ ਜਿਹਾ। ਹਾਂਜੀ, ਸਬਜ਼ੀ ਨੂੰ ਆਪਾਂ ਢੱਕਤਾ ਸੀਗਾ ਢੱਕਣ ਨਾਲ, ਤੇ ਤੁਸੀਂ ਦੇਖ ਸਕਦੇ ਹਲਕਾ ਜਿਹਾ Gravy ਨੂੰ ਉਬਾਲ ਆ ਗਿਆ। ਤੇ ਹੁਣ ਆਪਣੀਆਂ ਫਰਾਈ ਕੀਤੀਆਂ ਹੋਈਆਂ ਭਿੰਡੀਆਂ ਐਡ ਕਰਾਂਗੇ। ਹੁਣ Gravy ਦੇ ਵਿੱਚ ਭਿੰਡੀਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤੇ ਹੁਣ ਗੈਸ ਕਰ ਦਾਂਗੇ ਆਪਾਂ ਮੀਡੀਅਮ ਜਿਹਾ ਤੇ ਹੁਣ ਆਪਾਂ 5 ਮਿੰਟ ਵਾਸਤੇ ਢੱਕ ਦਾਂਗੇ। ਇੱਕ ਵਾਰੀ ਆਪਾਂ ਵਿੱਚ ਦੀ ਚੈੱਕ ਜ਼ਰੂਰ ਕਰ ਲਾਂਗੇ। ਹਾਂਜੀ, ਹੁਣ ਆਪਾਂ ਕੜਾਹੀ ਤੋਂ ਢੱਕਣ ਲਾਹ ਦਾਂਗੇ। ਇੱਕ ਵਾਰੀ ਮੈਂ ਕੜਛੀ ਜ਼ਰੂਰ ਮਾਰਤੀ ਸੀ ਸਬਜ਼ੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਤਿਆਰ ਹੈ। Gravy ਵਾਲੀ ਅਨੋਖੇ ਜਿਹੇ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ Gravy ਦੇ ਵਿੱਚ ਆਪਾਂ ਭਿੰਡੀਆਂ ਬਣਾਈਆਂ, ਪਰ ਫਿਰ ਵੀ ਨਹੀਂ ਇਸ ਤਰ੍ਹਾਂ ਇਹ ਸੇਗਲ ਹੋਰ ਹੀ ਬਣੀਆਂ ਗਾ, ਵਧੀਆ ਨਿਖਰੀਆਂ ਨਿਖਰੀਆਂ ਹੈ ਬਣੀਆਂ ਗਾ ਭਿੰਡੀਆਂ। ਸਬਜ਼ੀ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਪਰੌਂਠਿਆਂ ਦੇ ਨਾਲ ਖਾਓ, ਚਾਹੇ ਤੁਸੀਂ ਤੰਦੂਰੀ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਨੋਰਮਲ ਆਪਾਂ ਘਰ ਵਿੱਚ ਰੋਟੀ ਬਣਾਉਂਦੇ ਉਹਦੇ ਨਾਲ ਖਾਇਓ, ਸਬਜ਼ੀ ਬੜੀ ਹੀ ਟੇਸਟੀ ਲੱਗਦੀ ਆ ਤੇ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਹਾਂਜੀ, ਭਿੰਡੀਆਂ ਦੀ ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਪਹੁੰਚ ਸਕੇ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।